ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਖਾਸ਼ੀ ਕਲਾਂ ਵਿੱਖੇ ਪੰਜਾਬ ਪੱਧਰ ਤੇ ਖੇਡਿਆ ਜਾਣ ਵਾਲਾ ਨਾਮੀ ਖੇਡ ਮੇਲਾ ਅੱਜ ਪੂਰੀ ਹੀ ਸ਼ਾਨ ਸ਼ੌਕਤ ਦੇ ਨਾਲ ਸ਼ੁਰੂ ਹੋਇਆ। ਇਸ ਖੇਡ ਮੇਲੇ ਨੂੰ ਸਪੋਰਟਸ ਕਲੱਬ ਖਾਸ਼ੀ ਕਲਾਂ ਵੱਲੋਂ ਗ੍ਰਾਮ ਪੰਚਾਇਤ, ਨਗਰ ਨਿਵਾਸੀ ਅਤੇ NRI ਵੀਰਾਂ ਦੇ ਸਹਿਯੋਗ ਸਦਕਾ ਕਰਵਾਇਆ ਜਾ ਰਿਹਾ ਹੈ। ਇਸ ਖੇਡ ਮੇਲੇ ਦਾ ਰਸਮੀ ਉਦਘਾਟਨ ਬੁੱਢੇਵਾਲ ਖੰਡ ਮਿਲ ਦੇ ਚੇਅਰਮੈਨ ਜੋਰਾਵਰ ਸਿੰਘ ਮੁੰਡੀਆਂ ਨੇ ਕੀਤਾ। ਇਸ ਦੌਰਾਨ ਹੋਈ ਅੱਗੇ ਗੱਲਬਾਤ ਤਾਂ ਕੀ ਕਿਹਾ, ਆਓ ਸੁਣਦੇ ਹਾਂ ਇੱਕ ਰਿਪੋਰਟ।
ਪ੍ਰਬੰਧਕ ਵੀਰਾਂ ਵੱਲੋਂ ਖਾਸੀ ਦੀ ਟੀਮ ਲਾਈਨ ਅਪ ਹੋ ਜਵੇ। ਪਵਿੱਤਰ ਪ੍ਰਧਾਨ ਸਾਹਿਬ, ਆਪਣੀ ਟੀਮ ਤੁਸੀਂ ਲਾਈਨ ਅਪ ਕਰ।
ਜਿਹੜਾ ਕਿ ਟੂਰਨਾਮੈਂਟ ਚੱਲ ਰਿਹਾ ਫੁੱਟਬਾਲ ਦਾ, ਸਾਡੇ ਵੀਰ ਕਰਮਜੀਤ ਖਾਸੀ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜੇ ਕਿ ਵੱਧ ਚੜ੍ਹ ਕੇ ਬੱਚਿਆਂ ਨੂੰ ਇਸ ਪਾਸੇ ਲਾਉਂਦੇ ਆ, ਖੇਡਾਂ ਵਾਲੇ ਪਾਸੇ। ਅੱਜ ਫੁੱਟਬਾਲ ਦਾ, ਕੱਲ੍ਹ ਨੂੰ ਕੁੱਤਿਆਂ ਦੀਆਂ ਦੌੜਾਂ ਵੀ ਚੱਲਣਗੀਆਂ, ਫਿਰ ਕਬੱਡੀ ਦੇ ਟੂਰਨਾਮੈਂਟ ਹੈ। ਬਹੁਤ ਜ਼ਿਆਦਾ ਇਨਾਮ ਹੈ। ਮੈਂ ਜਿੰਨੇ ਵੀ ਪਲੇਅਰ ਆ ਸਾਰਿਆਂ ਨੂੰ ਤੁਹਾਡੇ ਵੀਰ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਵੀ ਪਿੰਡ ਖਾਸੀ ਦੇ ਵਿੱਚ ਪਹੁੰਚਣ ਅਤੇ ਆਪਣੇ ਇਨਾਮ ਜਿੱਤਣ। ਪੂਰਾ ਵਧੀਆ ਮੁਕਾਬਲਾ ਚੱਲ ਰਿਹਾ। ਹੁਣ ਜਿਹੜੀ ਟੀਮ ਸੀ ਸਾਡਾ ਪਿੰਡ ਖਾਸੀ ਜਿਹੜਾ, ਉਹਦੇ ਵਿੱਚ ਫਸਟ ਰਹੀ ਹੈ ਅਤੇ ਉਮੀਦ ਕਰਦਾ ਵੀ ਜਿੱਦਾਂ ਦੇ ਪਲੇਅਰ ਖਾਸੀ ਦੇ ਹੈ, ਸਾਰੇ ਪਿੰਡਾਂ ਦੇ ਇੱਦਾਂ ਦੇ ਪਲੇਅਰ ਹੋਣ ਤਾਂ ਬਹੁਤ ਵਧੀਆ। ਸਾਡੇ ਕਰਮਜੀਤ ਖਾਸੀ ਜੀ ਜਿਹੜੇ ਕਿ ਬੱਚਿਆਂ ਨੂੰ ਇੱਥੇ ਸਿਖਲਾਈ ਵੀ ਦਿੰਦੇ ਆ ਅਤੇ ਜਿੰਨੇ ਵੀ ਛੋਟੇ ਬੱਚੇ ਆ ਉਹਨਾਂ ਨੂੰ ਵੀ ਖੇਡਾਂ ਦੇ ਨਾਲ ਜੋੜਦੇ ਆ। ਬਹੁਤ ਬਹੁਤ ਧੰਨਵਾਦ ਕਰਦਾ। ਜਿਵੇਂ ਕਿ ਸਾਡੇ CM ਸਾਹਿਬ ਕਹਿੰਦੇ ਆ ਵੀ ਅਸੀਂ ਮੁੜ ਰੰਗਲਾ ਪੰਜਾਬ ਬਣਾਉਣਾ, ਅਤੇ ਉਹ ਰੰਗਲਾ ਪੰਜਾਬ ਤਾਂ ਹੀ ਬਣੂਗਾ ਜੇ ਸਾਡੇ ਬੱਚੇ ਇਸ ਗੇਮ ਦੇ ਨਾਲ ਜੁੜਨਗੇ, ਖੇਡਾਂ ਵਾਲੇ ਪਾਸੇ ਹੋਣਗੇ ਅਤੇ ਦੁਬਾਰਾ ਰੰਗਲਾ ਪੰਜਾਬ ਬਣੂਗਾ।
ਖੁਰਾਕ ਵੀ ਦਿੱਤੀ ਜਾ ਰਹੀ ਆ, ਦੇਸੀ ਘਿਓ ਦੇ ਪੀਪੇ ਦਿੱਤੇ ਜਾ ਰਹੇ ਜੀ।
ਅੱਜ ਇਹਨਾਂ ਨੂੰ ਜਿਹੜੀ ਟੀਮ ਜਿੱਤੀ ਹੈ ਖਾਸੀ ਦੀ, ਇੱਕ ਪੀਪਾ ਸਾਡੇ ਬਾਈ ਨੇ ਕਿਹਾ ਜਿਹੜੇ ਲਗਾਤਾਰ ਦੋ ਮੈਚ ਜਿੱਤਣਗੇ ਤੇ 1.5 ਲੱਖ ਰੁਪਈਆ ਉਹਨੂੰ ਇਨਾਮ ਕਿਹਾ। ਬਹੁਤ ਵੱਡੇ ਇਨਾਮ ਹੈ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਬਹੁਤ ਵੱਡੇ ਇਨਾਮ ਦਿੱਤੇ ਜਾਣਗੇ। ਸਾਰੇ ਜਿੰਨੇ ਵੀ ਲਾਗੇ ਸਾਗੇ ਦੇ ਸਾਡੇ ਖਿਡਾਰੀ ਆ, ਸਾਰੇ ਟੀਮਾਂ ਲੈ ਕੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੈਸੇ ਤਾਂ ਪਹਿਲਾ ਦਿਨ ਕਹਿੰਦੇ ਆ, ਪਰ 3 ਦਿਨ ਹੋ ਗਏ ਮੈਚ ਚੱਲਦਿਆਂ ਨੂੰ। ਹੁਣ ਇਹ 30 ਤਰੀਕ ਤੱਕ ਆਖਰੀ ਮੈਚ ਹੋਣਗੇ, ਜਿਨ੍ਹਾਂ ਦੇ ਵਿੱਚ ਕੁੱਤਿਆਂ ਦੀਆਂ ਦੌੜਾਂ, ਵਾਲੀਬਾਲ ਅਤੇ ਕਬੱਡੀ ਸਾਰੀਆਂ ਗੇਮਾਂ ਹੋਣਗੀਆਂ, ਜਿਨ੍ਹਾਂ ਨੂੰ ਬਹੁਤ ਦਿਲਕਸ਼ ਇਨਾਮ ਦਿੱਤੇ ਜਾਂਦੇ ਆ। ਜਿਵੇਂ ਕਿ ਹੁਣ ਕੋਈ ਵੀ ਟੀਮ ਸਾਡੇ ਕੋਈ ਹਾਰ ਕੇ ਵੀ ਜਾਊਗੀ ਤਾਂ ਵੀ ਉਹਨੂੰ 1100, 2100 ਰੁਪਈਆ ਅਸੀਂ ਆਪਦੇ ਵੱਲੋਂ ਉਹਨਾਂ ਦਾ ਮਾਣ ਸਨਮਾਨ ਕਰਕੇ ਭੇਜਦੇ ਹਾਂ, ਤਾਂ ਕਿ ਬੱਚੇ ਖੁਸ਼ ਹੋ ਕੇ ਜਾਣ। ਜਿੱਤ ਹਾਰ ਤਾਂ ਬਣੀ ਹੋਈ ਆ, ਪਰ ਇੱਥੇ ਗਰਾਊਂਡ ਦੇ ਵਿੱਚ ਤੁਸੀਂ ਜੇ ਸਵੇਰੇ ਜਾਂ ਸ਼ਾਮ ਨੂੰ ਆ ਕੇ ਦੇਖੋ, 50-50 ਬੱਚੇ ਇੱਥੋਂ ਸਾਡੇ ਖੇਡਦੇ ਆ, ਦਿਨ ਰਾਤ ਮਿਹਨਤ ਕਰਦੇ ਆ। ਮਿਹਨਤ ਦਾ ਹੀ ਫਲ ਆ ਇਹਨਾਂ ਨੇ, ਮਤਲਬ ਜੇ ਜਿੰਨਾ ਵੀ ਮਿਹਨਤ ਹੈ ਫੁੱਟਬਾਲ 'ਚ ਕਰਨੀ ਪੈਂਦੀ ਆ, ਇਹ ਬਹੁਤ ਜ਼ਿਆਦਾ ਅੱਛੀ ਮਿਹਨਤ ਆ।
ਜੀ, ਤੇ ਸਰ ਜਿਹੜਾ ਅਖੀਰਲਾ ਦਿਨ ਹੋਊਗਾ ਜੀ, ਕੌਣ ਕੌਣ ਚੀਫ ਗੈਸਟ ਆ ਰਹੇ ਆ ਜੀ?
ਸਾਡੇ ਵਿੱਚ ਸਾਡੇ ਮੰਤਰੀ ਨੇ, ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਉਹਨਾਂ ਦੇ ਨਾਲ ਉਹਨਾਂ ਦੀ ਟੀਮ, ਜੋ ਉਹਨਾਂ ਦੇ ਨਾਲ MLA ਸਾਹਿਬ ਨੇ, ਉਹ ਇੱਥੇ ਆਉਣਗੇ ਇਨਾਮ ਵੰਡਣ।
ਜੀ, ਤੇ ਸਰ ਜਿਸ ਤਰ੍ਹਾਂ ਦੇਖਦੇ ਹਾਂ ਖਿਡਾਰੀ ਲਗਾਤਾਰ ਖੇਡਦੇ ਆ ਖਾਸੀ ਪਿੰਡ ਦੇ, ਕੀ ਕੋਈ ਸਰਕਾਰੀ ਨੌਕਰੀਆਂ ਵੀ ਲੈ ਚੁੱਕੇ ਆ ਜੀ?
ਹੈ, ਮਿਲੀਆਂ ਨੇ ਸਰਕਾਰੀ ਨੌਕਰੀਆਂ, ਬਹੁਤ ਵਧੀਆ ਖੇਡਦੇ ਨੇ, ਗੇਮਾਂ ਦੇ ਵਿੱਚ ਬਹੁਤ ਬੱਚੇ ਗਏ ਨੇ।
ਅਤੇ ਹੁਣ ਅਸੀਂ ਵੀ ਇੱਥੇ ਕੋਚ ਵੀ ਰੱਖਿਆ ਹੋਇਆ ਆਪਦੇ ਕੰਨੀਓ। ਬਾਹਰੋਂ ਸਾਡੇ ਬੱਚੇ ਗਏ ਹੋਏ ਨੇ, ਉਹ NRI ਨੇ, ਉਹ ਮਦਦ ਕਰਦੇ ਆ ਕਿ ਕੋਚ ਦੀ ਤਨਖਾਹ ਦਿੱਤੀ ਜਾਵੇ ਬੱਚਿਆਂ ਨੂੰ। ਬੱਚੇ ਸਾਡੇ ਇੱਥੇ ਜਿਵੇਂ ਕਲੋਨੀਆਂ ਦੇ ਬੱਚੇ ਆ, ਉਹ ਵੀ ਬਹੁਤ ਆਉਂਦੇ ਆ।
ਜੀ, ਜਿਵੇਂ ਨਸ਼ਿਆਂ ਨੂੰ ਰੋਕਣ ਦੇ ਲਈ ਖੇਡਾਂ ਦਾ ਵੱਡਾ ਜਿਹੜਾ ਯੋਗਦਾਨ ਹੁੰਦਾ ਜੀ।
ਨਸ਼ਿਆਂ ਨੂੰ ਰੋਕਣ ਵਾਸਤੇ ਤਾਂ ਖੇਡਾਂ ਸਭ ਤੋਂ ਮੂਹਰੇ ਨੇ ਜੀ। ਗਰਾਊਂਡ ਇੱਕ ਐਸੀ ਚੀਜ਼ ਹੈ ਜਿਹੜੀ ਸਵੇਰੇ ਇੱਥੇ ਤੁਸੀਂ 5 ਵਜੇ ਆ ਕੇ ਦੇਖ ਲਿਓ, ਤਾਂ ਵੀ 30-40 ਬੱਚੇ ਖੇਡਦੇ ਹੋਣਗੇ, ਘੁੰਮਦੇ ਹੋਣਗੇ, ਭੱਜਦੇ ਨੱਠਦੇ ਆ। ਬਹੁਤ ਵਧੀਆ ਕੰਮ ਚੱਲਦਾ।
ਜਵਾਨੀ ਨਸ਼ਿਆਂ ਤੋਂ ਬਚੀ ਹੋਈ ਹੈ ਜੀ?
ਤਕਰੀਬਨ ਤੁਸੀਂ ਇਹ ਤਾਂ ਨਹੀਂ ਟੋਟਲ ਤਾਂ ਨਹੀਂ ਕਹਿ ਸਕਦੇ, ਪਰ ਫਿਰ ਵੀ ਬਹੁਤ ਜਿੱਥੇ ਵੀ ਗੇਮਾਂ ਨੇ, ਫੁੱਟਬਾਲ ਆ ਜਾਂ ਕੋਈ ਵੀ ਗੇਮ ਚੱਲਦੀ ਆ, ਉੱਥੇ ਬਹੁਤ ਜ਼ਿਆਦਾ ਫਰਕ ਆ ਨਸ਼ੇ ਦਾ।